ਉਸੇ ਨੂੰ ਹਜ਼ੂਰ ਨੇ ਲਿਖ ਦਿੱਤਾ, ਗੁਰ ਲਾਗਾ ਤਬ ਜਾਣੀਏ ਮਿਟੇ ਤੋਂ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ ਤਬ ਹਰ ਆਪੇ ਆਪ। ਹਰੀ ਉਹ ਰਹਿ ਜਾਏਗਾ, ਉਹਨੂੰ ਗਮੀ ਸਾਦੀ ਨਾ ਸੰਤਾਵੇਗੀ। ਜਿਸਮ ਚ ਜ਼ਰੂਰ ਦੋ ਨੇ, ਇੱਕ ਗੁਰੂ ਹੈ, ਇੱਕ ਸਿੱਖ ਹੈ, ਗਮੀ ਸਾਦੀ ਤੋਂ ਨਿਕਲ ਜਾਏਗਾ। ਅੱਗੋਂ ਇਹ ਕੋਈ ਲਿਹਾਜ਼ ਨਹੀਂ ਹੈ ਵੀ ਦੋ ਤੇ ਇੱਕ ਹੋਏ ਬਿਨਾਂ ਗਿਆਨ ਹੋ ਜਾਏ। ਗੁਰ ਲਾਗਾ ਤਬ ਜਾਣੀਏ, ਗੁਰ ਨਾਲ ਲੱਗਿਆ ਤਬ ਜਾਣਿਆ ਜਾਊਗਾ। ਇਸ ਤੇ ਕਿਹਾ ਵੀ ਰੱਬ ਨਹੀਂ ਹੈ, ਐਵੇਂ ਲੋਕਾਂ ਦੀ ਬਣਾਵਟ ਬਣਾਈ। ਇਹਨੂੰ ਵੀ ਕਬੀਰ ਸਾਹਿਬ ਜੀ ਬਾਵਨ ਅੱਖਰੀ ਚ ਲਿਖ ਗਏ ਨੇ, ਪਹਿਲਾ ਸ਼ਬਦ ਹੀ ਉਧਰ ਹੀ ਹੈ। ਬਾਵਨ ਅੱਖਰੀ ਗੌੜੀ ਰਾਗ ਵਿੱਚ ਦੋ ਨੇ, ਇੱਕ ਮਹਾਰਾਜ ਪੰਚਮ ਪਾਤਸ਼ਾਹ ਦੀ ਹੈ, ਇੱਕ ਕਬੀਰ ਸਾਹਿਬ ਦੀ ਹੈ, ਭਗਤਾਂ ਦੀ ਬਾਣੀ ਚ ਹੈ ਤਾਂ ਸਹੀ। ਇਹ ਵੀ ਬਾਵਨ ਅੱਖਰੀ ਜੀ ਹੈ। ਕੋਈ ਲਖਣ ਵਾਲਾ ਹੋਵੇ, ਲਖਤਾ ਵਾਲਾ, ਕੋਈ ਕਮਾਈ ਵਾਲਾ ਨਹੀਂ ਹੈ। ਹੈ ਤਾਂ ਸਹੀ ਲਖੈ ਜੋ ਕੋਈ, ਜੇ ਉਹ ਲਖਤਾ ਵਾਲਾ ਹੋਵੇ ਤਬ ਉਹੀ ਉਹ, ਫਿਰ ਇੱਕੋ ਹੀ ਪਰਮਾਤਮਾ ਰਹਿੰਦਾ, ਇਹ ਨਾ ਹੋਵੇ। ਜਿੱਥੇ ਉਹਦੀ ਲਖਤਾ ਹੈ ਉੱਥੇ ਇਹ ਮਿਟ ਜਾਂਦਾ ਹੈ।